ਹਾਂ, ਇਹ ਆ ਬਰਨਾਲੇ ਵਾਲੇ, ਇੱਥੋਂ ਕਲਾਕਾਰ ਪੈਦਾ ਹੁੰਦੇ ਆ ਬਈ। ਇਹ ਕਾਲਜ ਇਦਾਂ ਦਾ ਹੈ। ਜਿਹੜੇ ਬੰਦੇ ਨੇ ਸ਼ਿੱਦਤ ਨਾਲ ਕੰਮ ਕਰ ਲਿਆ ਨਾ, ਸਾਈਕਲ ਤੇ ਜ਼ਰੂਰ ਹੋਗਾ, ਬਾਅਦ 'ਚ ਇੱਥੇ ਗੱਡੀਆਂ ਫੋਰਚੂਨਰਾਂ ਵੀ ਲੈਣ ਲੱਗ ਜਾਣੀਆਂ। ਇਹ ਕਾਲਜ ਉਦਾਂ ਦਾ ਹੈ। ਇੱਕ ਤਾੜੀ SD college ਲਈ ਸਾਰੇ।
ਹੋ ਕੁਝ ਕਹਿਣਾ ਨਹੀਂ ਮੈਂ, ਤੇਰੇ ਬਿਨ ਰਹਿਣਾ ਨਹੀਂ ਮੈਂ, ਜੀਣਾ ਮਰਨਾ ਨਾਲ ਤੇਰੇ, ਬਸ ਇਹੋ ਇੱਕ ਪੈਗਾਮ ਮੇਰਾ। ਜਿੰਨੇ ਚੱਲਦੇ ਨੇ ਜਿੰਨੇ ਆਉਣੇ ਨੇ,
ਹਾਂ ਕੁੜੀਏ ਬੋਲੋ।
ਹੋ ਜਿੰਨੇ ਚੱਲਦੇ ਨੇ ਜਿੰਨੇ ਆਉਣੇ ਨੇ, ਜ਼ਿੰਦਗੀ ਦੇ ਸਾਰੇ ਦੁੱਖ ਸੁੱਖ ਮੈਂ ਬਸ ਤੇਰੇ ਨਾਲ ਹੀ ਕੱਟਣੇ ਨੇ। ਦੁਨੀਆ ਚਾਹੇ ਮੈਨੂੰ ਕੁਝ ਵੀ ਕਹੇ, ਨਾ ਯਾਰ ਤੋਂ ਪਾਸੇ ਬਟਣੇ ਨੇ। ਮੈਂ ਰੱਬ ਨੂੰ ਵੇਖਿਆ ਨਹੀਂ ਸੱਜਣਾ, ਬਸ ਤੂੰ ਹੀ ਏ ਇੱਕ ਤਾਂ ਮੇਰਾ। ਹੋ ਜਿੰਨੇ ਚੱਲਦੇ ਨੇ ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ।
ਉਹ ਬਰਨਾਲੇ ਵਾਲੇ ਇੱਕ ਵਾਰੀ ਸਾਰੇ ਜਣੇ ਬੋਲ ਦਿਓ।
ਜਿੰਨੇ ਚੱਲਦੇ ਨੇ ਜਿੰਨੇ ਆਉਣੇ ਨੇ, ਹਰ ਸਾਹ ਤੇ ਸੱਜਣਾ।
ਤੇ ਹੁਣ ਜਿਨ੍ਹਾਂ ਦੇ ਵਿਆਹ ਤਾਜ਼ੇ ਤਾਜ਼ੇ ਹੋਏ ਆ, ਦੋ ਲਾਈਨਾਂ ਉਹਨਾਂ ਦੇ ਗਾ ਲੈਣ, ਚਾਹੇ ਉਹ ਟੀਚਰ ਸਾਹਿਬਾਨ ਹੈ ਤੇ ਚਾਹੇ ਸਰ ਤੁਸੀਂ ਬੈਠੇ ਹੋ, ਘਰ ਵਾਲੀ ਨਾਲ ਤੇ ਪਿਆਰ ਬਹੁਤ ਹੋਣਾ ਜੀ ਸਾਰਿਆਂ ਦਾ ਜੀ। ਦੋ ਲਾਈਨਾਂ ਕਹਿਣ ਲੱਗਾ ਮੈਂ, ਗੌਰ ਫਰਮਾਇਓ।
ਹੋ ਕਰੀ ਇਹਨਾਂ ਤੇ ਇਤਬਾਰ ਮੇਰਾ, ਵੇ ਨਾ ਹਰ ਸਾਹ ਲਿਖਿਆ ਯਾਰ ਤੇਰਾ। ਇਸ ਜਵਾਨੋਂ ਨਾ ਕਦੇ ਨਹੀਂ ਹੋਰ ਕਿਸੇ ਦਾ ਲੈ ਸਕਦੇ। ਵੇ ਤੂੰ ਕਸਮ ਖਵਾ ਕੇ ਕੀ ਪੁੱਛਦਾ, ਵੇ ਤੈਨੂੰ ਉਂਝ ਵੀ ਝੂਠ ਨਹੀਂ, ਵੇ ਤੈਨੂੰ ਉਂਝ ਵੀ ਝੂਠ ਨਹੀਂ।
ਮਿਹਰਬਾਨੀ ਯਾਰ, ਇਹ ਦਿਲ ਖੁਸ਼ ਹੋ ਜਾਂਦਾ।